ਹੈਲੋ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਕਰਦੇ ਇੱਕ ਨਵੇਂ ਬਲੌਗ ਦੀ ਸ਼ੁਰੂਆਤ। ਅੱਜ ਚੱਲੇ ਹਾਂ ਅਸੀਂ ਆਪਣੀ ਭੈਣ ਕੋਲ ਰੱਖੜੀ ਬਨ੍ਹਾਉਣ। ਰੱਖੜੀ ਆ, ਇਸ ਕਰਕੇ ਅਸੀਂ ਕਿਹਾ ਚੱਲ ਅੱਜ ਜਾ ਆਈਏ। ਕੱਲ੍ਹ ਅਸੀਂ ਭੂਆ ਉਹਨਾਂ ਕੋਲ ਗਏ ਸੀਗੇ, ਮਾਸੀ ਉਹਨਾਂ ਕੋਲ ਉੱਧਰ ਗਏ ਸੀ। ਮੇਰੀ ਭੂਆ ਉਹਨਾਂ ਕੋਲ, ਮੇਰੀ ਵੀ ਚੱਲ ਇਹਨੇ, ਮੈਂ ਤਾਂ ਮਹਿਕ ਦੀ ਭੂਆ, ਮੇਰੀ ਵੀ ਭੂਆ ਹੀ ਲੱਗੀ। ਤੇ ਉਹਨਾਂ ਕੋਲ ਜਾ ਕੇ ਆਇਆ ਸੀ ਉੱਧਰ। ਤੇ ਇੱਧਰ ਅੱਜ ਚੱਲੇ ਆ ਦੀਦੀ ਕੋਲ। ਕੱਪੜੇ ਕੁੱਪੜੇ ਕਰ ਰਹੇ ਆ ਪ੍ਰੈਸ, ਮੈਂ ਤਾਂ ਕਰਤੇ ਆਪਦੇ, ਇਹਨੇ ਵੀ ਕਰ ਲਏ ਨੇ ਆਪਦੇ।
हमने भी अपने कपड़े कर लिए प्रेस।
ਇਹਨਾਂ ਦੇ ਨੇ, ਆਪਣੇ ਨੇ ਇਹ। ਹੁਣ ਮੈਂ ਦੁੱਧ ਤਾਂ ਪਾਇਆ ਵਾਂ, ਇਹ ਕਰੂਗੀ ਸਫਾਈਆਂ ਮੈਡਮ। ਦੁੱਧ ਤਾਂ ਪਾਇਆ ਵਾਂ ਮੈਂ, ਤੇ ਫਿਰ ਚੱਲਦੇ ਆ, ਕਰਦੇ ਆ ਸ਼ੁਰੂ ਜਰਨੀ। ਦੀਦੀ ਕੋਲ ਚੱਲੇ ਆ ਮੈਂ, ਮੇਰੀ ਕੋਲ 16-17 ਸਾਲ ਹੋ ਗਏ ਮੈਨੂੰ ਗਏ ਨੂੰ। ਵਿਆਹ ਤੋਂ ਬਾਅਦ ਪਹਿਲੀ ਵਾਰੀ ਚੱਲਿਆ। ਵਿਆਹ ਨੂੰ ਗਿਆ ਸੀ ਜਦੋਂ ਕੁੜੀ ਨਾਲ, ਭਰਾ ਨਾਲ ਜਾਂਦੇ, ਆਪਣਾ ਭਰਾ ਜਾਂਦੇ ਹੁੰਦੇ ਆ ਭੈਣ ਨਾਲ, ਉਦੋਂ ਗਿਆ ਸੀ ਮੈਂ ਨਾਲ। ਬਸ ਪਹਿਲੀ ਵਾਰ ਚੱਲਿਆ ਅੱਜ, ਮੈਨੂੰ ਲੱਗਦਾ 17-18 ਸਾਲ ਹੋ ਗਏ, 20 ਸਾਲ ਹੀ ਹੋ ਗਏ ਹੋਣੇ। ਅੱਜ ਪਹਿਲੀ ਵਾਰ ਚੱਲਿਆ ਦੀਦੀ ਨੂੰ ਮਿਲਣ, ਨਾਲੇ ਰੱਖੜੀ ਬੰਨ੍ਹ ਆਵਾਂਗੇ। ਮੈਂ ਦੁੱਧ ਦੱਧ ਪਾ ਕੇ ਆ ਕੇ ਚੱਲਦੇ ਆ ਫਿਰ, ਦਿਖਾਉਂਦੇ ਆ। ਦੁੱਧ ਦੱਧ ਪਾਇਆ ਜੀ। ਚਲੋ ਜੀ, ਆ ਚੱਲੇ ਆ, ਤਿਆਰ ਹੋ ਗਏ ਆਪਾਂ। ਦੁੱਧ ਦੱਧ ਪਾ ਕੇ ਆ ਕੇ ਨਹਾ ਧੋ ਕੇ ਤਿਆਰ ਹੋ ਗਏ, ਹੁਣ ਚੱਲੇ ਆ ਭੈਣ ਕੋਲ ਰੱਖੜੀ ਬੰਨ੍ਹਾਉਣ। ਇੰਜੋਏ।
ਚਲੋ ਉੱਥੇ ਜਾ ਕੇ ਮਿਲਦੇ ਆਪਾਂ ਤੁਹਾਨੂੰ। ਚਲੋ ਗੱਡੀ ਸਟਾਰਟ ਕਰੋ, ਠੰਡੀ ਹੋ ਜੂਗੀ ਯਾਰ ਇੰਨੇ। ਆਹੋ ਫਿਰ ਯਾਰ, ਮੈਨੂੰ ਗਰਮੀ ਲੱਗਦੀ ਆ, ਗਰਮੀ ਲੱਗਦੀ ਆ ਯਾਰ, ਔਖਾ ਗਰਮੀ 'ਚ ਗੱਡੀ ਦਾ। ਰੈਡੀ ਹੋ ਗਏ ਆਪਾਂ, ਚੱਲੇ ਆ ਹੁਣ ਆਪਾਂ।
ਹਾਂ, ਚੱਲੇ ਆ ਦੀਦੀ ਕੋਲ ਤਿਆਰ ਹੋ ਕੇ ਆਪਾਂ ਹੁਣ ਨਿਕਲ ਚੁੱਕੇ ਆ ਘਰੋਂ, ਚੱਲਦੇ ਆ ਰੱਖੜੀ ਬੰਨ੍ਹਾਉਣ ਚੱਲੇ ਆ ਦੀਦੀ ਕੋਲ ਅੱਜ। ਨੇੜੇ ਹੀ ਆ ਪਿੰਡ ਇੱਥੋਂ ਸਾਰਾ, 20 ਕੁ ਕਿਲੋਮੀਟਰ ਵੀ ਨਹੀਂ ਹੋਣਾ ਮੈਨੂੰ ਲੱਗਦਾ, 20 ਕਿਲੋਮੀਟਰ ਹੋਣਾ ਬਾ, ਉਹੀ ਅੱਧਾ ਘੰਟਾ ਲੱਗਣਾ ਆਪਾਂ ਨੂੰ ਜਾਣ ਨੂੰ। ਜਾਂਦੇ ਆ ਆਪਾਂ ਹੁਣ, ਚੱਲੇ ਆ, ਦਿਖਾਉਂਦੇ ਆ ਸੜਕ, ਦੇਖੋ ਤੁਸੀਂ, ਚੱਲੋ।
ਹਲੇ ਤਾਂ ਟ੍ਰੈਫਿਕ ਘੱਟ ਆ।
ਬਾਜ਼ਾਰ 'ਚ ਹੀ ਆਏ ਤਾਂ ਅਸੀਂ।
ਬਾਜ਼ਾਰ 'ਚ ਜਾ ਕੇ ਟ੍ਰੈਫਿਕ ਮਿਲੂਗੀ। ਪਹਿਲਾਂ ਅਸੀਂ ਗਲਤ ਰਸਤੇ ਮੋੜ ਲਈ ਸੀ ਇਹਨਾਂ ਨੇ ਗੱਡੀ।
ਗਲਤ ਰਸਤੇ, ਮੈਨੂੰ ਭੁਲੇਖਾ ਪੈ ਗਿਆ ਦੁਕਾਨ ਦਾ, ਮੈਂ ਕਿਹਾ ਉੱਧਰ ਵਾ, ਉਹ ਜਾਣਾ ਹੋਰ ਪਾਸੇ ਸੀ।
ਅਮਰੂਦਾਂ ਵਾਲੀ ਰੇਹੜੀ।
ਬਹੁਤ ਕੁਝ ਹੋ ਜਾਂਦਾ ਕਦੇ।
ਦੇਖੋ ਅਮਰੂਦਾਂ ਵਾਲੀ ਰੇਹੜੀ। ਚਲੋ।
ਆਪਣੇ ਕੋਲ ਤੇਲ ਤਾਂ ਵਾਧੂ।
ਜਾ ਰਹੇ ਆ ਜੀ, ਥੋੜੀ ਦੂਰ ਹੀ ਰਹਿ ਗਿਆ ਪਿੰਡ ਭੈਣ ਦਾ, ਥੋੜੀ ਦੂਰ ਹੀ ਰਹਿ ਗਿਆ ਬਸ, ਇੱਥੋਂ ਜਾ ਕੇ ਮੁੜ ਜਾਣਾ ਆਪਾਂ। ਹੁਣ ਇਹ ਨਹੀਂ ਪਤਾ ਕਿੱਥੋਂ, ਬਸ ਗੂਗਲ ਆਪਣਾ ਲਾਇਆ ਮੈਂ ਬਹੁਤ ਟਾਈਮ ਹੋ ਗਿਆ ਗਏ ਨੂੰ, ਮੈਨੂੰ ਇੰਨਾ ਮੈਨੂੰ ਪਤਾ ਨਹੀਂ, ਪਰ ਆਪਣਾ ਲਾਇਆ ਲੋਕੇਸ਼ਨ ਲਾਈ ਹੋਈ ਆ ਆਪਣੀ।
ਅੱਜ ਧੁੱਪ ਨਿਕਲੀ।
ਅੱਜ ਧੁੱਪ, ਗਰਮੀ ਵੀ ਬਹੁਤ ਆ ਅੱਜ।
2 ਦਿਨ ਹੋ ਗਏ ਧੁੱਪ ਹੀ ਪੈ ਰਹੀ ਆ, ਪਹਿਲਾਂ ਮੌਸਮ ਠੀਕ ਸੀਗਾ।
ਕਈ ਦਿਨ ਹੋ ਗਏ ਮੀਂਹ ਪੈ ਰਿਹਾ ਸੀ ਨਾ, ਉਦੋਂ ਵਧੀਆ ਸੀ ਮੌਸਮ, ਹੁਣ ਤਾਂ ਧੁੱਪ ਨਿਕਲ ਕੇ ਕੰਮ ਖਰਾਬ ਆ।
ਟ੍ਰੈਫਿਕ ਦੇਖਿਓ ਕਿੰਨੀ ਜ਼ਿਆਦਾ ਆ।
ਬਹੁਤ ਜ਼ਿਆਦਾ ਟ੍ਰੈਫਿਕ ਅੱਜ ਤਾਂ, ਪਤਾ ਨਹੀਂ ਕੀ ਚੱਕਰ ਆ।
ਅੱਜ ਤਾਂ ਬਹੁਤ ਜ਼ਿਆਦਾ ਲਾਈਨਾਂ ਹੀ ਲੱਗੀਆਂ ਆ ਰਹੀਆਂ ਨੇਗੀਆਂ ਗੱਡੀਆਂ ਦੀਆਂ। ਬਈ ਬਹੁਤ ਟ੍ਰੈਫਿਕ, ਹਾਂ ਐਵੇਂ ਜਿਹੀ ਹੋਇਆ ਪਿਆ।
ਜਿਵੇਂ ਨਾ ਬਰਾਤਾਂ ਨਹੀਂ ਹੁੰਦੀ ਸੀ ਅੱਗੇ, ਬਰਾਤਾਂ ਹੁੰਦੀ ਉਦੋਂ ਹੁੰਦੀਆਂ ਨੇ ਐ ਅੱਜ।
ਹੂੰ।
ਇਹ ਰੋਡ ਚੱਲਦਾ ਵੀ ਬਹੁਤ ਨਾ, ਸਿੰਗਲ ਰੋਡ ਕਰਕੇ ਬਾਹਲੀ ਟ੍ਰੈਫਿਕ ਲੱਗਦੀ ਆ।
ਹੂੰ, ਕੁਛ ਇਹ ਮੇਨ ਰੋਡ ਆ ਨਾ, ਤਾਂ ਕਰਕੇ। ਚਲੋ। ਲੋ ਜੀ,
ਲਓ ਜੀ, ਇੱਥੋਂ ਮੁੜ ਗਏ ਆਪਾਂ ਹਾਈਵੇ ਤੋਂ ਭੈਣ ਦੇ ਘਰ ਨੂੰ।
ਦੀਦੀ ਦੇ ਪਿੰਡ ਦਾ ਰਸਤਾ ਆ ਗਿਆ ਇਹ।
ਆ ਚੱਲ 1 kilometre ਸਿੱਧਾ।
Continue for 1 kilometer.
ਇੱਧਰ ਬਣਿਆ ਹੋਇਆ ਗੁਰਦੁਆਰਾ ਸਾਹਿਬ।
ਇਹ ਗੁਰਦੁਆਰਾ, ਅੱਛਾ ਇਹ ਗੁਰਦੁਆਰਾ ਬਹੁਤ ਮਸ਼ਹੂਰ ਆ ਹਨਾ।
ਬਹੁਤ ਵੱਡਾ ਗੁਰਦੁਆਰਾ ਇਹ। ਟੁੱਟੀ ਪਈ ਆ ਨਾ ਸੜਕ ਜੀ, ਥੋੜਾ ਜਿਹਾ ਟੋਟਾ ਜਿਹਾ ਟੁੱਟਿਆ ਹੋਇਆ ਆ।
ਇਹ ਪਿੰਡਾਂ ਵਾਲੀ ਸੜਕਾਂ ਨੇ ਫਿਰ ਐਂ।
ਬਾਕੀ ਅੱਗੇ ਤਾਂ ਸਹੀ ਲੱਗ ਰਹੀ ਹੈ, ਬਾਕੀ ਜਾ ਕੇ ਦੇਖਾਂਗੇ।
ਪਿੰਡਾਂ ਦੀ ਸੜਕਾਂ ਪਾਣੀ ਤੋੜ ਦਿੰਦਾ ਨਾ, ਮੀਂਹ ਦਾ ਪਾਣੀ ਖੜਾ ਰਹਿੰਦਾ ਪਿੰਡ।
ਕੁਛ ਇੱਧਰ ਟਰੈਕਟਰ ਟਰੁਕਟਰ ਵੀ ਚੱਲਦੇ ਨੇ ਖੇਤਾਂ ਕਰਕੇ ਨਾ, ਤਾਂ ਕਰਕੇ ਵੀ ਹੁੰਦਾ ਐਵੇਂ।
ਹਾਂ, ਟਿੱਪਰ ਟੁੱਪਰ ਚੱਲਦੇ ਆ ਨਾ ਇਹਦੇ, ਉਹ ਕਰਕੇ ਤਾਂ ਕਰਕੇ ਟੁੱਟ ਜਾਂਦੀਆਂ ਸੜਕਾਂ।
ਹੂੰ।
ਇਹ ਦੀਦੀ ਦੇ ਪਿੰਡ ਆ ਗਏ ਆਪਾਂ ਨੇੜੇ
ਚਲੋ ਫਿਰ ਜਾ ਕੇ ਆਪਾਂ ਮਿਲਦੇ ਆ ਤੁਹਾਨੂੰ ਬਾਅਦ ਵਿੱਚ।
ਆ ਗਏ ਆਪਾਂ ਦੀਦੀ ਜਮਾਂ ਘਰ ਦੇ ਨੇੜੇ, ਪਿੰਡ ਦਾ ਆ ਗਿਆ। ਮਤਲਬ ਆਹੀ ਸ਼ਾਇਦ 3 ਕਿਲੋਮੀਟਰ ਸੀ, ਦੱਸ ਰਹੀ ਲੋਕੇਸ਼ਨ ਗੂਗਲ ਤੇ ਲਾਈ ਵੀ ਸੀਗੀ ਆਪਣੀ। ਨੇੜੇ ਹੀ ਆਪਾਂ ਹੁਣ ਘਰ ਦੇ ਨੇੜੇ ਪਹੁੰਚਣ ਵਾਲੇ ਹੀ ਆ ਬਸ। ਫੋਨ ਲਾ ਦਾਂਗੇ ਜੀ ਜੀਜਾ ਜੀ ਜਾ ਕੇ ਵੀ ਸਾਨੂੰ ਘਰ ਦਾ ਨਹੀਂ ਪਤਾ, ਸਾਨੂੰ ਆ ਕੇ ਲੈ ਜਾਓ ਕਿ ਨਹੀਂ,
ਫੋਨ ਕਰ ਦਾਂਗੇ ਉਹਨਾਂ ਨੂੰ।
ਲੈ ਜਾਣਗੇ ਉਹ ਆਪਾਂ ਨੂੰ ਆ ਕੇ।
ਠੇਕਾ ਸ਼ਰਾਬ ਦਾ,
ਇਹ ਤਾਂ ਪਹਿਲਾਂ ਆਉਂਦਾ ਪਿੰਡ ਦੇ ਵਿੱਚ ਸ਼ਰਾਬੀ ਫਿਰ ਹਰੇਕ ਪਿੰਡ 'ਚ ਹੁੰਦੇ ਆ ਨਾ।
ਠੇਕਾ ਸ਼ਰਾਬ ਦਾ। ਸਹੀ ਗੱਲ ਹੈ, ਇਹ ਚੀਜ਼ ਤਾਂ ਹਰੇਕ ਪਿੰਡ 'ਚ ਹੁੰਦੀ ਹੋਈ ਹੁੰਦੀ ਆ ਜ਼ਰੂਰ। ਖੇਤ ਹੀ ਖੇਤ ਨੇ ਹਨਾ ਆਲੇ ਦੁਆਲੇ। ਇੱਧਰ ਟੋਬਾ ਬਣਿਆ ਹੋਇਆ,
ਸੁੰਨਾ ਪਿਆ ਪਿੰਡ ਸਾਰਾ, ਸੁੰਨ ਸਰਾਇ। ਹੁਣ ਕਿੱਧਰ ਨੂੰ ਕਹਿ ਰਹੀ ਆ ਉਹ ਭਲਾ ਦੇਖ,
ਉਹ ਇੱਧਰ ਨੂੰ ਜਾ ਕੇ ਉਹ ਐਵੇਂ ਮੋੜ ਮੁੜ ਜਾ।
ਦਿਖਾ ਰਹੀ ਆ।
ਹਾਂਜੀ,
ਅੱਜ ਜਾ ਰਹੇ ਆਪਾਂ ਪਿੰਡ ਨੂੰ ਹੁਣ। ਆ ਇਦੋਂ ਅਗਲਾ ਪਿੰਡ ਆ ਬਸ, ਆਹ ਪਿੰਡ ਆਊਗਾ ਹੁਣ ਦੀਦੀ ਉਹਨਾਂ ਪਿੰਡ ਇਦੋਂ ਅਗਲਾ। ਆਹ ਪਿੰਡ ਆਊਗਾ ਹੁਣ ਅਗਲਾ, ਮਰਨਾ ਕਿਹੜੀ ਜਲਾ ਜਮਾ ਨਹੀਂ ਰੋਡ ਤੇ ਟ੍ਰੈਫਿਕ ਹੈਗਾ ਪਿੰਡਾਂ ਵਾਲੇ ਤੇ ਯਾਰ ਹਨਾ।
ਪਿੰਡਾਂ ਦਾ ਸੁੱਖ ਹੈ। ਪਿੰਡਾਂ ਦੇ ਲੋਕ ਤਾਂ ਦੁਪਹਿਰੇ ਸੋ ਵੀ ਗਏ ਹੋਣੇ, ਦੁਪਹਿਰਾ ਹੋ ਗਿਆ।
ਨਾ
ਆਪਣੇ ਵਰਗੇ ਸੋ ਤਾਂ ਆਪਾਂ ਵੀ ਜਾਂਦੇ ਹਾਂ, ਪਰ ਅਸੀਂ ਅੱਜ 2-3 ਦਿਨ ਹੋ ਗਏ ਸਾਨੂੰ ਰਿਸ਼ਤੇਦਾਰੀਆਂ 'ਚ ਘੁੰਮਦਿਆਂ ਨੂੰ।
ਕੱਲ ਵੀ ਗਏ ਸੀਗੇ, ਅੱਜ ਵੀ, ਕੱਲ ਨੂੰ ਫਿਰ ਕਿਸੇ ਨੇ ਆਉਣਾ। ਹੁਣ 2-3 ਦਿਨ ਤਾਂ ਆਪਣੇ ਐਂ ਲੰਘ ਜਾਣੇ ਨੇ।
ਰੱਖੜੀਆਂ ਤੱਕ ਤਾਂ ਹੀ ਚੱਲਣਾ ਸਿਸਟਮ।
ਮਨਦੀਪ ਦੀ ਨੂੰ ਫੋਨ ਲਾ ਕੇ ਪੁੱਛੇ ਹਨਾ।
ਤਾਂ ਜਿਵੇਂ ਪਹਾੜੀ ਇਲਾਕੇ 'ਚ ਆਏ ਹਾਂ ਅੱਜ ਅਸੀਂ।
ਇਹਦਾ ਐ ਲੱਗਦਾ ਪਹਾੜੀ ਇਲਾਕਾ।
ਐ ਲੱਗ ਰਿਹਾ ਜਿਵੇਂ ਪਹਾੜੀ ਇਲਾਕਾ ਹੋਵੇ, ਐਡਾ ਸੋਹਣਾ ਰਸਤਾ, ਇੰਨਾ ਸੋਹਣਾ ਰਸਤਾ ਬਈ, ਕਿਆ ਬਾਤ ਹੈ।
ਆ ਨੰਗਲ ਡੈਮ ਦਾ ਪੁਲ ਆ ਗਿਆ।
ਉਹ ਨੰਗਲ ਡੈਮ ਦੇਖ ਲਓ ਤੁਸੀਂ।
ਆਹ ਤਾਂ ਨਾ ਮਨਦੀਪ ਉਹਦੇ ਜਦੋਂ ਜੱਸੂ ਦੇ ਉਧਰ ਜਾਂਦਾ ਡੈਮ ਜੀ ਆਉਂਦੀ ਆ, ਉਹੀ ਪੁਲ ਜਿਹਾ ਲੱਗਦਾ।
ਹਾਂ, ਬਹੁਤ ਸੋਹਣਾ ਰਸਤਾ, ਬਹੁਤ ਸੋਹਣਾ ਬਈ, ਕਿਉਂਕਿ ਖੇਤ ਹੀ ਖੇਤ ਨੇ, ਦਰਖਤ ਹੀ ਦਰਖਤ ਲੱਗੇ ਹੋਏ ਨੇਗੇ, ਇਸ ਲਈ ਰਸਤਾ ਇੰਨਾ ਸੋਹਣਾ ਲੱਗ ਰਿਹਾ, ਬਹੁਤ ਜ਼ਿਆਦਾ ਸੋਹਣਾ। ਦਰਖਤਾਂ ਕਰਕੇ ਆ ਲੱਗਦਾ ਜਿਵੇਂ ਪਹਾੜੀ ਇਲਾਕਾ ਸਟਾਰਟ ਹੋ ਗਿਆ ਹੋਵੇ। ਦੇਖੋ ਇੱਧਰ ਵੀ ਸਾਰੇ ਦਰਖਤ ਹੀ ਦਰਖਤ ਨੇਗੇ, ਬਿਲਕੁਲ ਸੜਕਾਂ ਸਾਫ਼ ਪਈਆਂ ਨੇ, ਨਾ ਹੀ ਕੋਈ ਟ੍ਰੈਫਿਕ ਆ।
ਆਹ ਗੁਰਦੁਆਰਾ ਹੈ ਨਾ, ਇਹ ਗੁਰਦੁਆਰੇ ਕੋਲ ਕਹਿੰਦੇ ਹੋਣੇ ਨਾ।
ਪਹਿਲਾਂ ਇਹ ਪਿੱਛੇ ਹੀ ਰੁਕ ਗਏ ਸੀਗੇ ਪਿੰਡ 'ਚ।
ਪਹਿਲਾਂ ਅਸੀਂ ਉਹ ਪਿੰਡ ਰੁਕ ਗਏ, ਮੈਨੂੰ ਨਹੀਂ ਪਤਾ, ਮੈਂ ਕਿਹਾ ਇਹਦੇ ਇਹੀ ਬਾਤਾਂ ਕਹਿੰਦੇ ਡਰੋਲੀ ਪਤਾ ਨੀ ਕਿਹੜਾ ਪਿੰਡ ਆ ਇਹ।
ਦੀਦੀ ਕਹਿੰਦੀ ਮੈਂ ਕੋਠੇ ਤੇ ਚੜੀ ਫਿਰਦੀ ਆ। ਹੋਰ ਦੀਦੀ ਕਹਿੰਦੀ ਮੈਂ ਕੋਠੇ ਤੇ ਚੜੀ ਫਿਰਦੀ ਆ, ਅਸੀਂ ਪਿਛਲੇ ਪਿੰਡ ਰੁਕ ਗਏ ਸੀਗੇ, ਸਾਨੂੰ ਪਤਾ ਨਹੀਂ ਲੱਗਿਆ ਹੈਗਾ। ਵਿਚਾਰੀ ਦੀਦੀ ਕੋਠੇ ਤੇ ਦੇਖ ਰਹੀ ਆ।
ਫਿਰ ਆਏ ਨੂੰ ਮੈਨੂੰ ਬਹੁਤ ਟਾਈਮ ਹੋ ਗਿਆ ਯਾਰ।
ਚਲੋ ਕੋਈ ਨਾ। ਉਹ ਸੀਗਾ ਅੱਗੇ ਗੁਰਦੁਆਰਾ ਦਿਖ ਰਿਹਾ, ਉਹੀ ਉਹ ਪਿੰਡ ਹੋਊਗਾ, ਉਹ ਗੁਰਦੁਆਰੇ ਕੋਲ ਹੋਊਗਾ।
ਹਾਂ ਹਾਂ,
ਪਿੱਛੇ ਵੀ ਸੀ ਨਾ ਇੱਕ ਗੁਰਦੁਆਰਾ, ਤਾਂ ਕਰਕੇ ਸਾਨੂੰ ਭੁਲੇਖਾ ਲੱਗ ਗਿਆ ਸੀਗਾ।
ਦਿਖਾਉਣ ਲੱਗੇ ਜੀ ਤੁਹਾਨੂੰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਠੀਕ ਆ।
ਆ ਜੀਜਾ ਜੀ ਖੜੇ ਨੇ। ਆ ਕਮਰਾ ਜਿਹਦੇ ਬੈਠੇ ਸੀ ਹੈ।
ਕਹਿੰਦਾ ਡਕਾਲੇ ਮੋਟਰਸਾਈਕਲ ਲੈ ਗਿਆ, ਡਕਾਲੇ ਤੱਕ ਮੋਟਰਸਾਈਕਲ ਲੈ ਗਿਆ ਕਹਿੰਦਾ ਕੋਈ ਬੰਦਾ ਆ ਜਾਣਾ।
ਅੱਛਾ ਅੱਛਾ, ਫਿਰ ਤਾਂ ਕੋਈ ਨਹੀਂ, ਕੋਈ ਚੱਕਰ ਨਹੀਂ, ਉਹਨਾਂ ਕਾ ਕੋਈ ਗੱਲ ਨਹੀਂ। ਆ ਦੀਦੀ ਦੇ ਘਰ ਆ। ਅੱਛਾ ਇੱਧਰ ਆ, ਅੱਛਾ ਤੂੰ ਇੱਥੇ ਨਹੀਂ ਖੜੇ ਸੀ ਦੀਦੀ ਪਹਿਲਾਂ? ਇੱਥੇ ਖੜੇ ਸੀ ਤੁਸੀਂ ਨਾ ਇੱਥੇ? ਹਾਂ ਮੈਂ ਦੇਖ ਲਿਆ ਉਧਰੋਂ।
ਇੱਧਰ ਵੀ ਆਇਆ ਨਾ ਸੀ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਰਸਤਾ ਕਿੰਨਾ ਵਧੀਆ, ਕਿਉਂ ਦਰਖਤ ਦਰਖਤ ਜਿਹੇ ਲੱਗੇ ਨੇ ਨਾ ਸਾਰੇ ਕਿਤੇ।
ਆ ਖੇਤ ਆ।
ਹਾਂਜੀ, ਅਸੀਂ ਇੱਧਰ ਦੀ ਆਏ ਹਾਂ।
ਆਹ ਤੇ ਗੁਰਦੁਆਰਾ ਜਿੱਥੋਂ ਤੁਸੀਂ ਮੁੜ ਕੇ ਗਏ, ਉਹ ਦੇਖੋ, ਉਹ ਗੁਰਦੁਆਰਾ।
ਹਾਂਜੀ ਹਾਂਜੀ।
ਹਾਂ ਹਾਂ, ਇਹ ਫਿਰ ਹੋਰ ਇਹ ਇਹੀ ਇਹ ਪਿੰਡ ਉਹੀ ਆ ਨਾ, ਡਰੋਲੀ ਪਿੰਡ। ਹਾਂ ਉਹ ਗੁਰਦੁਆਰਾ ਉੱਥੋਂ ਮੁੜੇ ਜੇ ਅਸੀਂ ਉਧਰੋਂ ਜੇ ਆਏ ਆ ਸੜਕ ਅਸੀਂ ਉਹ ਉਧਰੋਂ ਜੇ।
ਹਾਂ ਹਾਂ, ਉੱਚੀ ਥੇ ਤੋਂ, ਹਾਂ ਉੱਤੇ ਮਾੜੀ ਤੋਂ ਉੱਪਰ ਜਾਣਾ, ਉੱਪਰ ਵੀ ਦੇਖਣਾ।
ਹਾਂ ਹਾਂ, ਉੱਚੀ ਥੇ ਤੋਂ। ਹਾਂ ਹਾਂ ਹਾਂ। ਹੂੰ ਹੂੰ, ਤੁਸੀਂ ਥੱਲੇ ਦੇਖੋ ਜੀ ਉੱਪਰ। ਚੱਲ ਕੋਠੇ ਚੱਲ ਕੇ ਦੇਖੀਏ। ਉਹ ਫਿਰਦੇ ਦੀਦੀ ਹੁਣੀ ਉਧਰ। ਆਹ ਸਮਾਨ ਰੱਖਿਆ ਹੋਇਆ ਜੀਜਾ ਜੀ ਹੁਣਾਂ ਨੇ ਉੱਪਰ। ਹੂੰ, ਆਹ ਨਾਲੇ ਆਪਣੇ ਘਰ ਨੇੜੇ, ਗੁਰੂ ਘਰ ਵੀ ਨੇੜੇ ਹੀ ਆ।
ਹਾਂ, ਮੈਂ ਸਾਰਾ ਆਪਣੇ ਹੱਥ ਨਾਲ ਕੰਮ ਕਰਿਆ ਹੋਇਆ ਮੈਨੇ।
ਹਾਂ ਬਾਹਰ ਪਰ ਇੱਕ ਗੱਲ ਆ ਬਾਹਰ, ਹਾਂ ਬਾਹਰ ਫੇਰ ਵੀ ਬਾਹਰ ਬਾਹਰ ਹੀ ਆ ਪਿੰਡ ਨਾਲੋਂ ਠੀਕ ਆ ਯਾਰ, ਹਵਾ ਹਵਾ ਨਾਲੇ ਤਾਂ ਆ ਵੀ।
ਹਾਂ, ਆ ਠੀਕ ਹੈ, ਵਧੀਆ।
ਹਾਂ ਵਧੀਆ, ਦੂਰੋਂ ਐ ਲੱਗਦਾ ਹਵੇਲੀ ਨਹੀਂ ਹੁੰਦੀ, ਉਹ ਡਿਜ਼ਾਈਨ ਜਿਹਾ ਬਣਾਇਆ ਹੋਇਆ ਹਵੇਲੀ ਜਿਹੇ ਵਾਂਗੂ ਨਾ।
ਹਾਂ ਹਾਂ ਹਾਂ, ਦੇਖੀ ਸਹੀ ਹੈ।
ਆ ਵੀ ਵਧੀਆ ਵਧੀਆ ਬਾਦਰ ਰੱਖਿਆ ਮੂਹਰੇ ਹਨਾ,
ਹਾਂ, ਔਰ ਬੰਦਾ ਤੁਰ ਕੇ ਜੋ ਮਰਜ਼ੀ ਕੰਮ ਕਰੀ ਜਾਵੇ, ਔਰ ਘੋੜੀ ਲੱਗ ਜਾਂਦੀ ਆ।
ਜੋ ਮਰਜੀ। ਹਾਂ ਵਿਆਹ ਵੂ ਕਰਨ ਨੂੰ ਲੜੀਆਂ ਲੁੜੀਆਂ ਲਾਉਣੀਆਂ।
ਹਾਂ ਹਾਂ ਹਾਂ, ਆ ਹੁਣ ਇਹਦੇ ਲਾਉਣੀਆਂ ਨੇ ਸਾਰੇ ਐਤਕੀ ਮੇਲੇ ਤੋਂ ਪਹਿਲਾਂ ਪਹਿਲਾਂ।
ਹਾਂ ਆ ਵੇਖਿਓ,
ਸਪਰੇਅ ਸਪਰੂ ਕਰਦੇ ਦੇ ਬਾਹਰ।
ਹੁਣ ਥੱਲੇ ਚੱਲਦੇ ਆਪਾਂ, ਥੱਲੋਂ ਦਿਖਾਉਂਦੇ ਆਪਾਂ ਘਰ ਜੀਜਾ ਜੀ ਹੁਣ ਤਾਂ। ਅੰਦਰੋਂ ਤਾਂ ਥੋੜਾ ਜਿਹਾ ਦੇਖਿਆ। ਅੱਛਾ ਉਧਰ ਬਾਈ ਦੂਜੇ ਦਾ ਹਨਾ, ਆ ਜੀਜਾ ਜੀ ਦੀਦੀਆਂ ਦੇ ਇੱਧਰ, ਜੀਜਾ ਜੀ ਦੇ ਭਰਾ ਦਾ ਇੱਧਰ, ਉਹ ਵੀ ਉਹਦੇ ਵਾਂਗੂ ਹੀ ਬਣਾਇਆ ਹੋਇਆ ਸਾਰਾ ਸੇਮ ਡਿੱਟੋ ਕਾਪੀ।
ਹਾਂ, ਇੱਧਰ ਡਿੱਟੋ।
ਹਾਂ, ਆਪਣਾ ਉਧਰ ਮੰਗੀ ਬਣਿਆ ਵਾ ਸਾਰਾ ਨਾ।
ਹਾਂ, ਸਾਰਾ ਮੰਗੂ ਹੀ ਹੈ।
ਹਾਂ। ਹੂੰ ਹੂੰ।
ਤਾਰਲੀ ਕੋਠੀ ਮੰਗੂ ਹੀ ਆ ਸਾਰੀ। ਆ ਇੱਧਰ ਦੇਖ ਲਿਆ ਬੈਡਰੂਮ?
ਹਾਂ, ਆਪਣੇ ਵਾਲੇ ਵਾਂਗੂ ਹੀ ਆ।
ਹਾਂ, ਸਹੀ।
ਹਾਂ
ਐਵੇਂ ਸਾਰੇ ਏਸੀ ਸਾਰੇ ਇੱਕ ਸਾਰ, ਸਾਰੇ ਇੱਕੋ ਸਾਰ ਪੱਕੇ ਪੱਕੇ।
ਹਾਂ, ਇੱਕੋ ਜਿਹਾ ਵਧੀਆ। ਹੂੰ। ਡਿਜ਼ਾਈਨ ਡਿਜ਼ੂਨ ਵੀ ਉਵੇਂ ਹੀ ਆ ਹਨਾ।
ਹਾਂ, ਸਾਰਾ ਸੇਮ।
ਇੱਥੇ ਸਿੰਦਰੀਆਂ ਲਿਆ ਕੇ ਲਾ ਦੇਵੇ ਵੱਡੀਆਂ, ਇੱਥੇ ਸਿੰਦਰੀਆਂ ਲਿਆ ਕੇ ਲਾ ਦੇਵੇ ਵੱਡੀਆਂ, ਜਿਹੜੇ ਵੱਡੀਆਂ ਵੱਡੀਆਂ ਚੱਲਦੀਆਂ ਨਾ, ਘੈਂਟ ਲੱਗਦੀਆਂ।
ਹਾਂ, ਵੱਡੀਆਂ ਲਾਵਾਂਗੇ। ਸਾਡੇ ਆਪਣੇ ਪਰਿਵਾਰ ਦੀ ਫੋਟੋ ਲਾਵਾਂਗੇ।
ਹਾਂ, ਵਧੀਆ ਬਣਿਆ ਹੋਇਆ ਸਾਰਾ। ਉਧਰ ਵੀ ਰਸੋਈ ਆਪਣਾ ਸਾਰਾ ਕੰਮ।
ਹੌਲੀ ਹੌਲੀ ਵਿੱਚ ਬੈਠ
ਹਾਂ, ਹੋਰ
ਹੂੰ।
ਹੌਲੇ ਹੌਲੇ ਵਿੱਚ ਬੈਠ ਕੇ ਕਰ ਲੈਂਦੇ।
ਹੋਰ ਆ ਬਿੱਟੂ ਨਹੀਂ ਆਇਆ ਹੋਇਆ ਹੈਗਾ, ਇਹ ਉਸਨੇ ਕਰਕੇ ਭੇਜਿਆ ਬਿੱਟੂ ਨੇ।
ਇੱਥੇ ਬਹਿਣ ਬੂਹਣ ਵਾਸਤੇ ਹਨਾ।
ਹਾਂ ਹਾਂ ਹਾਂ, ਜਿਹੜਾ ਰਾਜੂ ਆ
ਇਹ ਕਿਹੜਾ ਤੇ ਆਏ?
ਹੂੰ।
ਉਹਦੇ ਜਿਹੜੇ ਨੇਠੇ ਉਹਦੇ ਸਹੁਰੇ ਨੇ ਕਰਕੇ ਭੇਜਿਆ।
ਹਾਂ ਆਏ, ਉਹ ਮਾਸੀ ਦੀ ਕੁੜੀ
ਇਹਦਾ ਫੁੱਫੜ ਹੈ ਬਲਜਿੰਦਰ ਦਾ ਉਹ।
ਆ ਬਾਹਰ ਆ ਗਏ ਵੀ। ਆ ਜੀਜਾ ਜੀ ਦੀ ਗੱਡੀ ਖੜੀ ਆ। ਆ ਸਬਜ਼ੀਆਂ ਲਾਈਆਂ ਆਪਣੇ ਵਾਂਗੂ ਹਨਾ ਆੜੀ।
ਫਿਰ ਵੀਰਾ ਕਹਿੰਦੀ, ਕਹਿੰਦਾ ਅੱਜ ਤਾਂ ਮੈਂ ਹੁਣ ਗੱਡੀ ਕੋਈ ਮੇਰੇ ਭਾਈ ਦੀ ਹੁਣ ਗੱਡੀ ਦੇਖੂਗਾ।
ਧੋਣ ਵਾਲੀ ਹੋਈ ਸਾਡਾ
ਉਹ ਨਹੀਂ, ਉਹ ਦੇਖਣ ਵਾਲੀ ਗੱਲ। ਉਹ ਵੀ ਚਾਚੇ ਦੀ ਉਹ ਭੈਣ
ਤੇ ਨਾਲ ਮੱਝਾਂ ਤੇ ਗਾਵਾਂ ਦਾ ਪਤਾ ਨਹੀਂ ਲੱਗਦਾ। ਹਾਂ ਓਏ, ਆਪਣੇ ਇਹਨਾਂ ਦੇ ਵੀ ਐਂ ਬਣਿਆ।
ਹੈ ਵੀ।
ਇਹਨਾਂ ਦਾ ਅਮਰੂਦ, ਇਹਨਾਂ ਦਾ ਨਿੰਬੂ ਬਹੁਤ ਆ। ਮੈਂ ਦਿਮਾਗ ਨੇ ਨਿੰਬੂ ਇੰਨਾ ਲੱਗਿਆ ਹੋਇਆ, ਬਹੁਤ ਨਿੰਬੂ ਲੱਗਿਆ ਹੋਇਆ, ਭਰਿਆ ਹੋਇਆ ਪਿਆ। ਆ ਬੈਠੀ ਆ ਇਹ ਫਿਰ ਇਹ ਦੁੱਧ ਤਾਂ ਨਹੀਂ ਦਿੰਦੀਆਂ ਹੋਣੀਆਂ?
ਇਹ ਹੁਣ ਸੂਣ ਵਾਲੀ ਹਲੇ 2 ਮਹੀਨੇ ਲੱਗ।
ਇਹ ਸੂਣਾ ਫਿਰ, ਹਾਂ, ਦੇਣ ਲੱਗ ਜੂਗੀ ਦੁੱਧ ਨਾ।
ਇਹ ਗਏ ਆਪਣੇ ਹੁਣ ਲਿਆਂਦੀ 10,000 ਦੀ ਬੱਚੀ।
ਅੱਛਾ ਅੱਛਾ ਜੀ।
ਇਹ ਦੂਈ ਆ ਇਹ ਕੰਪਨੀ ਦੀ।
ਹੂੰ ਹੂੰ। ਠੀਕ ਆ, ਠੀਕ ਆ।
ਆਹ ਫੁੱਲ ਦੇਖ ਤੂੰ, ਇਹ ਕਿਹਾ ਜਿਹਾ ਗੇਂਦਾ ਫੁੱਲ।
ਹੂੰ।
ਇਹਦੇ
ਆ ਬਤਾਊਂ ਵੀ ਬਹੁਤ ਲੱਗਦੇ ਸਾਡੇ ਤਾਂ, ਅੱਡੇ ਅੱਡੇ ਲੱਗਦੇ ਆ ਬਤਾਊਂ।
ਹਾਂ ਬਤਾਉਂ ਬਹੁਤ ਸਾਡੇ ਮਿਰਚ ਬਹੁਤ
ਭੈਣ ਮਿਰਚ ਨਹੀਂ ਲੱਗੀ ਸਾਡੇ ਐਤਕੀ, ਪਤਾ ਨਹੀਂ ਕੀ ਗੱਲ। ਤੁਹਾਡੇ ਤਾਂ ਬਹੁਤ ਲੱਗੇ, ਸਾਡੇ ਤਾਂ ਮਿਰਚ ਲੱਗੀ ਨਹੀਂ ਐਤਕੀ, ਪਤਾ ਨਹੀਂ ਕੀ ਹੋ ਗਿਆ।
ਸਾਡੇ ਤਾਂ ਜਿੱਥੇ ਦੇਖ ਉਧਰ ਨੂੰ ਵੀ ਜਾਇਆ, ਉਧਰ ਹੀ ਬਣਾ ਲਿਆ। ਉਹ ਕੀ ਕਹਿੰਦਾ ਤੈਨੂੰ ਕਿਹੜਾ ਇਹ ਬਲੌਗ ਹੈ ਕਿ ਬਲੂਗ ਆ।
ਆ ਉੱਪਰੋਂ ਆ।
ਉਹ ਉੱਪਰ ਬਾਦਸ਼ਾਹ ਦੇਖ।
ਹਾਂ, ਉਹ ਉਹ ਜੋ ਦੀਦੀ ਨੇ ਕਹਿੰਦੇ ਨਹੀਂ ਦੀਦੀ ਨੇ ਤਾਂ ਕਿਹਾ ਬਾਦਸ਼ਾਹ ਬਣਾਇਆ, ਮੈਂ ਸਾਰਾ ਕਹਿੰਦੇ ਬਾਜ ਬਣਿਆ ਹੋਇਆ। ਮੈਂ ਕਿਹਾ ਬਾਜ ਵਾਲੀ ਕੋਠੀ ਦੇਖ ਇੱਥੇ ਨੇੜੇ ਤੇੜੇ ਕਿਹੜੀ ਆ। ਮੈਂ ਕਿਹਾ ਬਾਜ ਬਣਿਆ ਹੋਇਆ ਕੋਠੇ ਤੇ, ਉਹਨੇ ਬਾਦਸ਼ਾਹ ਕਿਹਾ ਹੋਣਾ, ਬਾਦਸ਼ਾਹ ਬਣਾਇਆ, ਉਹ ਬਾਦਸ਼ਾਹ ਬਣਿਆ ਹੋਇਆ ਉੱਪਰ, ਉਹ ਬਾਦਸ਼ਾਹ ਆ ਬਣੇ ਹੋਏ ਆ। ਇੱਧਰ ਉਹਨਾਂ ਦੂਜੇ ਵੀਰੇ ਦਾ ਬਣਾਇਆ ਹੋਇਆ ਸਾਰਾ, ਸਬਜ਼ੀ ਸੁਬਜ਼ੀ ਲਾਈ ਆ।
ਹਾਂ, ਇਹਨਾਂ ਨੇ ਸਾਰੀ ਸਬਜ਼ੀ ਲਾਈ ਦੀ ਇੱਧਰ ਹਨਾ।
ਹਾਂ, ਬੇਲਾਂ ਚੱਲ ਰਹੀਆਂ ਨੇ।
ਹੂੰ।
ਬਾਕੀ ਆ ਉਹ ਹੀ ਜਾ। 19 ਚ, ਇਹ 19 ਚ ਕਢਾਇਆ ਸੀ।
ਅੱਛਾ। ਆ ਵੜਦਾ ਤਾਂ ਨਹੀਂ ਸ਼ਿਕਾਰੀ?
ਨਹੀਂ ਨਹੀਂ, ਇਹ 17 ਚ ਕਢਾਈ ਸੀ ਗੱਡੀ।
ਉਹਨੇ ਦੇਖਿਆ ਨਹੀਂ ਹੋਣਾ ਇਹ, ਮੈਂ ਕਿ ਨਹੀਂ ਮਿਲਣਾ ਇਹ ਬੈਠਾ ਤੇ ਸਾਡੇ ਕੋਕੋ ਨਾਲ ਦਾ ਕਿਸ਼ਤਾਂ ਦਾ ਸਲਾ ਨਾ ਲੈ, ਉਹ ਜਿਹੜੀ ਪੰਮੇ ਨਹੀਂ ਨਾ।
ਹਾਂ ਹੈ। ਇਹ 17 ਚ ਕਢਾਈ।
ਆ ਗਏ ਜੀਜਾ ਜੀ ਕੇ ਅੰਦਰ ਆਪਾਂ ਇੱਧਰ। ਉਹ ਤਾਂ ਕੋਠੇ ਚਲੇ ਗਏ। ਆਹ ਰਸੋਈ ਆ ਜੀਜਾ ਜੀ ਉਹਨਾਂ ਦੀ। ਕੱਪ ਕੁੱਪ ਬੋਰਡ ਜਿਹਦਾ ਫਿਰ ਹੌਲੀ ਲਵਾ ਲਿਓ ਹਨਾ।
ਹੂੰ
ਬਾ ਇੰਨੀ ਤਾਂ ਲੋੜ ਵੀ ਨਹੀਂ ਪੈਂਦੀ, ਕਿਹੜਾ ਹੌਲੀ ਹੌਲੀ।
ਦੋ ਤਾਂ ਜਣੇ ਆ, ਕੁੜੀ ਬਾਹਰ ਆ ਹੋਸਟਲ ਚ।
ਹੋਰ ਉਹਨਾਂ ਨੇ ਜਵਾਕਾਂ ਨੇ ਕੱਲ ਨੂੰ ਖਬਰਾਂ ਆਪਦੇ, ਉਹਨੇ ਕੁੜੀ ਨੇ ਆਪਦੇ ਚਲੇ ਜਾਣਾ ਵਾ, ਮੁੰਡਾ ਕੱਲਾ ਉਹਦੇ ਲਈ ਬਹੁਤ ਆ।
ਹੂੰ।
ਇੱਕ ਅੱਛਾ ਇੱਕ ਆਹ ਕਮਰਾ, ਇੱਕ ਆਹ ਕਮਰਾ, ਇੱਕ ਆਹ ਲੈਟਰਿਨ ਬਾਥਰੂਮ ਹੋ ਗਿਆ ਹਨਾ।
ਇਹਦੀ ਸਾਰੀ ਵੱਡੀ ਟਾਇਲ ਆ।
ਅੱਜ ਕੱਲ੍ਹ ਇਹੀ ਚੱਲਦੀ ਆ ਹਨਾ।
ਹਾਂ, ਦੋ ਚਾਰ ਦੀ ਇੱਕ ਬੈਡਰੂਮ ਆ।
ਇੱਕ ਆਹ ਹੋਇਆ ਬੈੱਡਰੂਮ।
ਇਹ ਬੈੱਡ ਤੇ ਪੱਖਾ ਹੀ ਪੀ ਜਾਂਦੇ ਆ।
ਹੂੰ ਹੂੰ ਬਹੁਤ ਸੋਹਣਾ ਬਣਾਇਆ ਹੋਇਆ। ਚੱਲੀਏ ਫਿਰ ਉੱਪਰ।
ਉੱਪਰ ਉਹਦਾ ਗਰਮੀ ਹੈਗੀ,
ਗਰਮੀ ਅੱਜ ਹੈ ਹੀ ਹੁਮਸ ਬਹੁਤ ਆ।
ਹੈਗੀ ਹੁਮਸ ਅੱਜ।
ਚਲ ਆ ਵੀ ਇੰਨਾ ਵੀ।
ਇਹ ਨਵੇਂ ਟ੍ਰੈਂਡ ਚਲਾਈ ਹੈ, ਟਾਇਲ ਉੱਪਰ ਪੱਥਰ, ਟਾਇਲ ਜੋੜ ਕੇ।
ਹਾਂ,
ਗਰਮੀ ਆ ਗਈ, ਹੁਮਸ ਜੀ ਆ,
ਹੋਰ ਆ ਸਾਰੇ ਦੀ ਗੱਲ ਕਰਨਗੇ।
ਬਾਹਰ ਗਰਮੀ ਆ ਗਈ।
ਹੁਮਸ ਜੀ ਆ
ਇੱਥੇ ਬਹਿ ਗਏ ਆ ਕੇ ਸਾਰੇ ਫੇਰ।
ਖੁੱਡੇ 'ਚ।
ਹੁਣ ਇਹਦੇ 'ਚ ਨਾ ਆਵਾਜ਼ ਗੂੰਜੂਗੀ, ਆਵਾਜ਼ ਐ ਹੋਈ ਲੱਗੂਗਾ ਹਜੇ ਉਹ ਨਾ ਬਣਿਆ ਨਾ ਤਾਂ ਕਰਕੇ ਜੋ ਸਮਾਨ ਨਾ ਭਰ ਜੇ ਫੇਰ ਨਹੀਂ ਬੜਾ ਹੁੰਦਾ। ਹਜੇ ਉਹ ਆ ਨਾ ਜਦੋਂ ਤੇ ਸਮਾਨ ਸਮੂਨ ਹੋਰ ਲਿਆ ਕੇ ਰੱਖਦਾ ਫੇਰ ਨਹੀਂ ਗੂੰਜਦੀ। ਜਿੰਨਾ ਸਮਾਨ ਘੱਟ ਹੋਵੇ ਉਨੀ ਜ਼ਿਆਦਾ ਆਵਾਜ਼ ਗੂੰਜਦੀ ਆ, ਆਵਾਜ਼ ਜ਼ਿਆਦਾ।
ਮੈਂ ਕਰਿਆ ਬੰਦਾ ਇਸ
ਭੂਆ ਬੰਨ ਕੇ ਗਈ ਜਿਹੜਾ ਹੱਥ ਇਹ
ਹੁਣ ਕਿਹੜੇ ਹੱਥ ਤੇ ਬਣਾਉਣੀ ਆ ਦੇਖ ਲਓ।
ਇਹਦੇ ਇੱਧਰ ਬੰਨ ਦੀ, ਇਹਦੇ ਤਾਂ ਹੈਗੀ ਆ, ਇਹਦੇ ਤੇ ਬੰਨ।
ਪਹਿਲੀ ਕਹਿ ਰਹੇ ਸੀ, ਕਹਿੰਦੇ ਮੈਂ ਦੀਦੀ ਤੋਂ ਆਹ ਹੱਥ ਤੇ ਰੱਖੜੀ ਬਣਾ ਕੇ ਆਉਂਗਾ।
ਮੈਂ ਫੇਰ ਉਹੀ ਮੂਹਰੇ ਕਰਤਾ ਸੀਗਾ ਹੁਣ।
ਹੋਰ ਉਧਰ ਘੜੀ ਆ ਜਾਂਦੀ ਨੇ, ਫਿਰ ਉਹ ਪਾਉਣੀ ਔਖੀ ਹੋ ਜਾਂਦੀ ਆ ਤਾਂ ਕਰਕੇ।
ਭੁੱਲ ਗਿਆ ਸੀ ਗੱਲ।
ਇਹ ਸਦਾ ਸੁਹਾਗਣ ਰਹੋ।
ਚਲੋ।
ਕੀ ਬਣਾ ਲਾ? ਪਹਿਲਾਂ ਕੁਝ ਕਹਿਣੇ ਆ। ਲਓ ਜੀ, ਹੁਣ ਮਹਿਕ ਰੱਖੜੀ ਬਣਾ ਰਹੀ ਆ। ਅਜੇ ਤੂੰ ਪਰਲੇ ਗੁੱਟ ਤੇ ਬਣਾ ਲਈ ਨਾ। ਚੱਲ ਠੀਕ ਆ, ਤਾਂ ਕਿਹੜਾ ਘੜੀ ਬੰਨਣੀ ਆ। ਮੇਰਾ ਤਾਂ ਮੇਕਅਪ ਖਰਾਬ ਹੋ ਜੂ।
ਹੋਰ
ਮੇਕਅਪ ਖਰਾਬ ਹੋ ਜੂਗਾ ਤਾਂ ਟਿੱਕਾ ਲਾਏ ਤੇ। ਲੈ ਵੀ ਚੱਲੇ ਆਂ ਆਪਾਂ ਹੁਣ। ਟਾਈਮ ਹੋ ਗਿਆ ਸ਼ਾਮ, ਸ਼ਾਮ ਦਾ ਟਾਈਮ ਹੋ ਗਿਆ। ਜੀਜੇ ਦੇ ਚਲੇ ਗਏ, ਜੀਜੇ ਨੂੰ ਕੋਈ ਇਹ ਤਾਂ ਗੁਆਂਢੀਆਂ ਦੇ ਨਾ ਕਿਸੇ ਦਾ ਐਕਸੀਡੈਂਟ ਹੋ ਗਿਆ ਸੀ ਕਿਸੇ ਦਾ, ਉਹਨਾਂ ਨੇ ਫੋਨ ਲਾ ਕੇ ਸੱਦ ਲਿਆ, ਉਹ ਚਲੇ ਗਏ, ਜਾਣਾ ਪੈ ਗਿਆ ਉਹਨੂੰ। ਹੁਣ ਅਸੀਂ ਚੱਲਦੇ ਆਂ। ਦੀਦੀ ਨੂੰ ਰੱਖੜੀ ਬਣਾ ਲਈ ਆ ਦੀਦੀ ਤੋਂ, ਆਹ ਇੱਧਰ ਰੱਖੜੀ ਬਣਾ ਲਈ ਆ, ਚੱਲਦੇ ਆਂ।
ਉਹਦੀ ਗੱਲ ਕਰ।
ਭੱਜ ਗਈਆਂ।
ਪਤਾ ਨਹੀਂ ਕਿੱਥੇ ਗਏ।
ਤੀਆਂ ਤੇ ਵਗ ਗਈ। ਗਿੰਨੀ ਨੂੰ ਬੁਲਾ ਲੈ ਗਿੰਨੀ ਨੂੰ ਵੀ, ਤੇਰੀ ਮਾਮੀ ਵੀ ਜਾ ਰਹੀਆਂ ਨੇ।
ਉਹ ਚੱਲ ਗਈਆਂ ਨਾ।
ਇਹ ਥੰਬਨੇਲ ਬਣਾਉਣਾ ਹੈ?
ਨਹੀਂ ਯਾਰ, ਤੇਰੇ ਨਾਲ ਵਲੋਗ ਨਹੀਂ ਬਣਾਉਣਾ ਆਪਾਂ ਹੁਣ। ਜਾ ਕਿਆ ਥੰਬਨੇਲ ਬਣਾਉਣਾ। ਲੈ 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 ਲੈ।
ਲੋੜ ਕਿਉਂ ਨਹੀਂ ਹੈਗੀ ਹੈਗੀ।
ਇਹ ਆਸ਼ੀਰਵਾਦ ਹੀ ਹੁੰਦਾ ਬੁੱਗੇ।
ਹੋਰ।
ਪੈਸੇ ਥੋੜੀ ਹੁੰਦੇ ਨੇ।
ਆਇਆ ਸੀ ਕਿਹੜਾ ਖਾਣ ਦੇ ਇੱਥੇ।
ਲੈ ਵੀ ਚੱਲੇ ਆ ਆਪਾਂ।
ਜ਼ਰੂਰ।
ਜੀ ਜ਼ਰੂਰ ਆਉਣਾ ਉੱਥੇ, ਜਦੋਂ ਆਉਣਾ ਨਾ ਉਧਰ ਵੀ ਆਇਓ ਨਾਲ।
ਜ਼ਰੂਰ।
ਆਵਾਂਗੇ, ਆਵਾਂਗੇ।
ਹਾਂ।
ਠੀਕ ਆ, ਹੁਣ ਤੈਨੂੰ ਬਲੌਗ ਚ ਲੈ ਲਿਆ ਮੁੰਡੇ ਆਪਾਂ, ਹੈ ਮਸ਼ਹੂਰ ਹੋ ਗਿਆ ਤੂੰ ਅੱਜ ਤੋਂ ਬਾਅਦ। ਦੇਖ ਲਾਂਗੇ। ਉਹ ਡੋਗੀ ਬੈਠਾ ਇੱਕ, ਕੋਕੋ। ਓਏ ਕੋਕੋ ਵਾਂਗੂ ਝਾਕਦੇ ਦੇਖੀ।
ਉਹ ਤਾਂ ਇਹਦਾ ਕੋਕੋ ਵਰਗਾ।
ਹਾਂ, ਉਹੀ ਆ, ਉਹੀ, ਇੱਕੋ ਜਿਹੇ ਹੁੰਦੇ ਨੇ ਇਹ। ਜੇ ਇਹ ਕੁੱਤੀ ਹੁੰਦੀ ਫਿਰ ਇਹਦਾ ਮੂੰਹ ਪਤਲਾ ਜਿਹਾ ਹੋਣਾ ਸੀ, ਬਰੀਕ ਜਿਹਾ। ਧੁੱਪ ਬਹੁਤ ਆ ਅੱਜ ਬਾਹਰ।
ਬਹੁਤ ਜ਼ਿਆਦਾ।
ਚੰਗਾ, ਉੱਥੇ ਜ਼ਰੂਰ।
ਹੋਰ।
ਲੋ ਆਪਾਂ ਚੱਲੇ ਆ ਜੀ ਹੁਣ, ਦੀਦੀਆਂ ਦੇ ਘਰ ਤੋਂ ਆ ਗਏ ਆ, ਤੁਰ ਪਏ ਆ ਆਪਾਂ, ਹੁਣ ਚੱਲੇ ਆ ਘਰੇ ਸਮਾਣੇ।
ਘਰੇ ਜਾ ਕੇ ਮਿਲਾਂਗੇ ਆਪਾਂ।
ਘਰੇ ਆ ਕੇ ਕਰਦੇ ਆ, ਮਿਲਦੇ ਆ। ਟਾਈਮ ਬਹੁਤ ਹੋ ਗਿਆ ਅੱਜ, ਲੇਟ ਹੋ ਗਿਆ, 4 ਵੱਜ ਗਏ, ਪੱਠੇ ਪੁੱਠੇ ਕੰਮ ਕੁਮ ਕਰਨੇ, ਕੱਲ੍ਹ ਨੂੰ ਰਿਸ਼ਤੇਦਾਰਾਂ ਨੇ ਆਉਣਾ। ਹੁਣ ਦੀਦੀਆਂ ਦੇ ਪਿੰਡ ਆ ਗਏ ਆਪਾਂ, ਪਤਾ ਲੱਗ ਗਿਆ, ਹੁਣ ਆ ਜਾ ਕਰਾਂਗੇ ਕਿ ਨਹੀਂ?
ਹੋਰ।
ਚਲੋ ਮਿਲਦੇ ਆ। ਉਹ ਕੰਪੈਨ ਵੀ ਆ ਰਹੀ ਆ।
ਸਾਹਮਣੇ।
ਅਚਾਰ ਪੈ ਰਿਹਾ, ਅਚਾਰ, ਅਚਾਰ।
ਅੰਬ ਦਾ ਅਚਾਰ, ਅਚਾਰ ਦਾ ਅੰਬ।
ਅਚਾਰ ਤੇ ਕਦੀ ਕਦੀ ਫਿਰ ਕਦੀ ਕਦੀ ਇੰਨਾ ਸਵਾਦ ਲੱਗਦਾ।
ਕਾਹਦਾ ਅਚਾਰ?
ਅੰਬ।
ਕਿਹਨੇ ਗੇਰਤਾ?
ਮਾਂ ਜੀ ਨੇ।
ਕਿਉਂ? ਹਲ।
ਉਹ ਸੁਕਾਇਆ ਸੀ ਚੰਗਾ ਭਲਾ। ਉਹ ਮਾਤਾ, ਮੈਂ ਇੱਥੇ ਬੈਠੀਆਂ ਦੋ ਜਣੀਆਂ, ਉਹ ਚੁੰਨੀ ਫੜ ਕੇ ਬਾਹਰ ਦੁੱਧ ਕੀ ਰੂੜੀ ਤੇ।
ਸਸਤੇ ਨੇ ਕਹਿੰਦੀ। ਪਹਿਲਾਂ ਪਾ ਲਏ 250-250 ਦੀ, 350 ਦੀ ਕਿੱਲਾ ਅੰਬਾਂ ਦੀ।
ਤੋਂ ਦੀਦੀ ਜੀ ਹੋਰਾਂ ਕੋਲ ਰੱਖੜੀ ਬਣਾ ਕੇ ਆ ਗਏ ਸੀ ਆਪਾਂ ਘਰੇ। ਦੀਦੀ ਜੀ ਨੂੰ ਮਿਲ ਕੇ ਸਾਨੂੰ ਬਹੁਤ ਵਧੀਆ ਲੱਗਿਆ। ਆਉਣ ਨੂੰ ਦਿਲ ਨਹੀਂ ਕਰ ਰਿਹਾ ਸੀ, ਪਰ ਆਉਣਾ ਪਿਆ, ਕਿਉਂਕਿ ਫਿਰ ਦੁੱਧ ਪਾਉਣਾ ਹੁੰਦਾ ਸ਼ਾਮ ਨੂੰ, ਤਾਂ ਕਰਕੇ। ਚਲੋ ਕੋਈ ਗੱਲ ਨਹੀਂ, ਕਦੇ ਟਾਈਮ ਕੱਢ ਕੇ ਫਿਰ ਜਾਵਾਂਗੇ ਆਪਾਂ, ਫਿਰ ਰਾਤ ਰਹਿ ਕੇ ਆਵਾਂਗੇ ਦੀਦੀ ਕੋਲੇ। ਚਲੋ, ਅੱਜ ਦਾ ਵਲੌਗ ਵਧੀਆ ਲੱਗਿਆ, ਸਾਰੇ ਜਣੇ ਲਾਈਕ, ਸ਼ੇਅਰ, ਕਮੈਂਟ ਕਰਿਓ, ਸਾਡੇ ਚੈਨਲ ਨੂੰ ਕਰਿਓ ਸਬਸਕ੍ਰਾਈਬਰ। ਸਾਰਿਆਂ ਨੂੰ ਟੇਕ ਕੇਅਰ, ਬਾਏ। ਮਿਲਾਂਗੇ ਹੁਣ ਆਪਾਂ ਨੈਕਸਟ ਵਲੌਗ ਦੇ ਵਿੱਚ।